Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਹੱਕ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਸਾਡਾ ਹੱਕ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਗੱਲ ਹੀ ਨਹੀਂ ਕਰਨ ਦਿੰਦੇ ਤੁਸੀਂ। ਕਰੋ, ਕਰੋ ਜੀ, ਕਰੋ ਮਹਾਰਾਜ। ਬਾਬਾ ਜੀ, ਮੈਂ ਤਾਂ ਇੰਨਾ ਕਿਹਾ, ਉੱਧਰ ਲੈ ਆਓ ਸਾਈਡ ਤੇ।
ਸਰਕਾਰੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਐਮਪੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਸਾਡਾ ਐਮਪੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਸਾਡਾ ਖਡੂਰ ਸਾਹਿਬ ਦਾ ਐਮਪੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਲੋਕਾਂ ਦੇ ਹੱਕਾਂ ਤੇ ਡਾਕਾ ਨਹੀਂ ਵੱਜਣ ਦੇਵਾਂਗੇ।
ਬਾਬਾ ਜੀ, ਬੋਰਡ ਫੜੋ ਮਗਰੋਂ।
ਨਹੀਂ ਵੱਜਣ ਦੇਵਾਂਗੇ।
ਮਗਰ ਵਾਲਾ, ਮਗਰ ਵਾਲਾ ਬੋਰਡ ਫੜੋ। ਤਾਂ ਕਰਿਓ, ਤਾਂ ਕਰਿਓ।
ਮੰਤਰੀ ਮੁਰਦਾਬਾਦ।
ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ NSA ਮਤਲਬ ਕਿ ਰੱਦ ਕਰਵਾਉਣ ਵਾਸਤੇ ਇਕੱਠੇ ਹੋਏ ਹਾਂ ਸਾਰੀ ਸੰਗਤ ਜਿਹੜੀ।
ਕਾਰਨ ਕੀ, ਕਿਉਂ ਤੇ ਦੂਜੀ ਵਾਰੀ ਵੱਧ ਰਹੀ ਹੈ?
ਕਾਰਨ ਦਾ ਤੇ ਹੁਣ ਧੱਕਾ ਹੀ ਆ, ਧੱਕਾ ਕਰਨ ਡਏ ਆ। ਕਾਰਨ ਤੇ ਕੋਈ ਵੀ ਨਹੀਂ ਆ। ਕਾਰਨ ਕੋਈ ਹੋਵੇ ਤੇ, ਕਾਰਨ ਤੇ ਪਹਿਲੀ ਵਾਰ ਵੀ NSA ਲੱਗਣ ਦਾ ਕੋਈ ਕਾਰਨ ਨਹੀਂ ਸੀ। ਕੋਈ ਥਾਣੇ 'ਚ ਕੋਈ ਐਡਾ ਨੁਕਸਾਨ ਨਹੀਂ ਸੀ ਹੋਇਆ। ਉਹ ਨੂੰਹ 'ਚ ਕਿੰਨਾ ਕੁਛ ਹੋਇਆ, ਬੱਸਾਂ ਸੜੀਆਂ, ਲੋਕਾਂ ਦੀਆਂ ਜਾਨਾਂ ਗਈਆਂ, ਉੱਥੇ NSA ਨਹੀਂ ਲੱਗੀ। ਇੱਥੇ ਤੇ ਸਿਰਫ ਇਹਨਾਂ ਨੇ ਧੱਕਾ ਕੀਤਾ ਵਾ NSA ਲਾਉਣ ਦਾ। ਇਹਦਾ ਕੋਈ ਕਾਰਨ ਨਹੀਂ ਹੈਗਾ NSA ਦਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤੇ ਇਹੋ ਮੰਗ ਕਰਦੇ ਹਾਂ ਕਿ ਉਹਦੀ NSA ਜਿਹੜੀ ਰੱਦ ਕੀਤੀ ਜਾਵੇ। ਜੇ ਤੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਚੱਲਦੀਆਂ ਸਰਕਾਰਾਂ, ਤੇ ਫਿਰ ਉਹ ਕਾਨੂੰਨ ਸਾਡੇ ਵਾਸਤੇ ਵੱਖਰਾ ਥੋੜ੍ਹਾ ਵਾ, ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਹੋਣਾ ਚਾਹੀਦਾ। ਤੇ ਉਹਦੀ ਜਿਹੜੀ NSA ਆ, ਉਹ ਰੱਦ ਕੀਤੀ ਜਾਵੇ।
ਸਾਰੇ Punjab 'ਚ ਹੋ ਰਿਹਾ ਹੈ ਰੋਸ ਮਾਰਚ?
ਹਾਂਜੀ, ਹਾਂਜੀ, ਸਾਰੇ Punjab 'ਚ ਹੀ ਅੱਜ ਰੋਸ ਮਾਰਚ, ਸਾਰੇ Punjab 'ਚ ਹੀ ਦੇ ਰਹੇ DC ਨੂੰ ਮੰਗ ਪੱਤਰ।
Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਹੱਕ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਸਾਡਾ ਹੱਕ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਗੱਲ ਹੀ ਨਹੀਂ ਕਰਨ ਦਿੰਦੇ ਤੁਸੀਂ। ਕਰੋ, ਕਰੋ ਜੀ, ਕਰੋ ਮਹਾਰਾਜ। ਬਾਬਾ ਜੀ, ਮੈਂ ਤਾਂ ਇੰਨਾ ਕਿਹਾ, ਉੱਧਰ ਲੈ ਆਓ ਸਾਈਡ ਤੇ।
ਸਰਕਾਰੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਐਮਪੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਸਾਡਾ ਐਮਪੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਸਾਡਾ ਖਡੂਰ ਸਾਹਿਬ ਦਾ ਐਮਪੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਲੋਕਾਂ ਦੇ ਹੱਕਾਂ ਤੇ ਡਾਕਾ ਨਹੀਂ ਵੱਜਣ ਦੇਵਾਂਗੇ।
ਬਾਬਾ ਜੀ, ਬੋਰਡ ਫੜੋ ਮਗਰੋਂ।
ਨਹੀਂ ਵੱਜਣ ਦੇਵਾਂਗੇ।
ਮਗਰ ਵਾਲਾ, ਮਗਰ ਵਾਲਾ ਬੋਰਡ ਫੜੋ। ਤਾਂ ਕਰਿਓ, ਤਾਂ ਕਰਿਓ।
ਮੰਤਰੀ ਮੁਰਦਾਬਾਦ।
ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ NSA ਮਤਲਬ ਕਿ ਰੱਦ ਕਰਵਾਉਣ ਵਾਸਤੇ ਇਕੱਠੇ ਹੋਏ ਹਾਂ ਸਾਰੀ ਸੰਗਤ ਜਿਹੜੀ।
ਕਾਰਨ ਕੀ, ਕਿਉਂ ਤੇ ਦੂਜੀ ਵਾਰੀ ਵੱਧ ਰਹੀ ਹੈ?
ਕਾਰਨ ਦਾ ਤੇ ਹੁਣ ਧੱਕਾ ਹੀ ਆ, ਧੱਕਾ ਕਰਨ ਡਏ ਆ। ਕਾਰਨ ਤੇ ਕੋਈ ਵੀ ਨਹੀਂ ਆ। ਕਾਰਨ ਕੋਈ ਹੋਵੇ ਤੇ ਕਾਰਨ ਤੇ ਪਹਿਲੀ ਵਾਰ ਵੀ NSA ਲੱਗਣ ਦਾ ਕੋਈ ਕਾਰਨ ਨਹੀਂ ਸੀ, ਕਿਉਂਕਿ ਥਾਣੇ 'ਚ ਕੋਈ ਐਡਾ ਨੁਕਸਾਨ ਨਹੀਂ ਸੀ ਹੋਇਆ। ਉਹ ਨੂੰਹ 'ਚ ਕਿੰਨਾ ਕੁਛ ਹੋਇਆ, ਬੱਸਾਂ ਸੜੀਆਂ, ਲੋਕਾਂ ਦੀਆਂ ਜਾਨਾਂ ਗਈਆਂ, ਉੱਥੇ NSA ਨਹੀਂ ਲੱਗੀ। ਇੱਥੇ ਤੇ ਸਿਰਫ ਇਹਨਾਂ ਨੇ ਧੱਕਾ ਕੀਤਾ ਵਾ NSA ਲਾਉਣ ਦਾ। ਇਹਦਾ ਕੋਈ ਕਾਰਨ ਨਹੀਂ ਹੈਗਾ NSA ਦਾ।
ਹੁਣ ਕੀ ਮੰਗ ਕਰਦੇ ਜੀ?
ਅਸੀਂ ਤੇ ਇਹੋ ਮੰਗ ਕਰਦੇ ਹਾਂ ਕਿ ਉਹਦੀ NSA ਜਿਹੜੀ ਰੱਦ ਕੀਤੀ ਜਾਵੇ। ਜੇ ਤੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਚੱਲਦੀਆਂ ਸਰਕਾਰਾਂ, ਤੇ ਫਿਰ ਉਹ ਕਾਨੂੰਨ ਸਾਡੇ ਵਾਸਤੇ ਵੱਖਰਾ ਥੋੜ੍ਹਾ ਵਾ, ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਹੋਣਾ ਚਾਹੀਦਾ, ਤੇ ਉਹਦੀ ਜਿਹੜੀ NSA ਆ ਉਹ ਰੱਦ ਕੀਤੀ ਜਾਵੇ।
ਸਾਰੇ Punjab 'ਚ ਹੋ ਰਿਹਾ ਜੀ ਰੋਸ ਮਾਰਚ?
ਹਾਂਜੀ, ਸਾਰੇ Punjab 'ਚ ਹੀ ਅੱਜ ਰੋਸ ਮਾਰਚ, ਸਾਰੇ Punjab 'ਚ ਹੀ ਦੇ ਰਹੇ DC ਨੂੰ ਮੰਗ ਪੱਤਰ।